ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲਗਾਤਾਰ ਅਸੀਂ ਗੱਲ ਕਰ ਰਹੇ ਹਾਂ ਪੰਥਕ ਸਿਆਸਤ ਦੀ, ਅਕਾਲੀ ਜਾਂ ਸਿੱਖ ਸਿਆਸਤ ਦੀ। ਪਿਛਲੇ 1-2 ਮਹੀਨੇ ਤੋਂ ਸੋਸ਼ਲ ਮੀਡੀਆ ਤੇ ਤਾਂ ਇਸ ਤਰ੍ਹਾਂ ਦੀਆਂ ਪੋਸਟਾਂ ਦਾ ਹੜ੍ਹ ਆਇਆ, ਜਿੱਥੇ ਇਹ ਐਨਾਲਿਸਿਸ ਆਉਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੀ ਕੀਤਾ, ਸੁਖਬੀਰ ਸਿੰਘ ਬਾਦਲ ਨੇ ਗੁਨਾਹ ਕਬੂਲ ਕਰ ਲਏ, ਖਾਸ ਤੌਰ ਤੇ 2 ਦਸੰਬਰ ਤੋਂ ਬਾਅਦ, ਤੇ ਉਹਨਾਂ ਨੇ ਧਾਰਮਿਕ ਸਜ਼ਾ ਪੂਰੀ ਕਰ ਲਈ ਜਾਂ ਹਮਲਾ ਹੋ ਗਿਆ ਪਰ ਅੱਧੀ ਕੁ ਸਜ਼ਾ ਪੂਰੀ ਕੀਤੀ ਹੈ, ਜਾ ਕੇ ਅਰਦਾਸ ਕਰਤੀ, ਉਸ ਤੋਂ ਬਾਅਦ ਹੁਣ ਅਕਾਲ ਤਖਤ ਸਾਹਿਬ ਪਿੱਠ ਕਰ ਲਈ। ਇਸ ਤਰ੍ਹਾਂ ਦੀਆਂ ਗੱਲਾਂ ਲਗਾਤਾਰ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਤੇ ਅੱਜ ਮੈਨੂੰ ਕਿਉਂ ਗੱਲ ਕਰਨੀ ਪੈ ਰਹੀ ਹੈ, ਉਹ ਇਸ ਕਰਕੇ ਕਿ ਇੱਕ ਵਾਰ ਫੇਰ ਇਹ ਮਸਲਾ ਉੱਠਿਆ, ਖਾਸ ਤੌਰ ਤੇ ਉਦੋਂ ਜਦੋਂ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰ, ਜਿਵੇਂ ਕਰਨੈਲ ਸਿੰਘ ਪੰਜੌਲੀ, ਜਸਵੰਤ ਸਿੰਘ ਪੜੈਨ, ਭਾਈ ਮਨਜੀਤ ਸਿੰਘ, ਮਹਿੰਦਰ ਸਿੰਘ ਹੁਸੈਨਪੁਰ, ਸਤਵਿੰਦਰ ਸਿੰਘ ਟੌਹੜਾ, ਇਹ ਸਾਰੇ ਜਿਹੜੇ ਵਿਰੋਧੀ ਧੜੇ ਦੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ, ਜਸਵੰਤ ਸਿੰਘ ਪੜੈਨ ਤਾਂ ਅੰਤਰਿਮ ਕਮੇਟੀ ਦੇ ਮੈਂਬਰ ਵੀ ਨੇ, ਇਹ ਸਾਰੇ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਨੇ ਜਾ ਕੇ ਤੇ ਕਿਹਾ ਕਿ ਜੀ ਇਹਨਾਂ ਨੇ ਨਾ ਤਾਂ ਅਸਤੀਫੇ ਦਿੱਤੇ ਨੇ, ਨਾ ਹੀ ਇਹਨਾਂ ਨੇ ਭਰਤੀ ਕਮੇਟੀ ਦੀ ਗੱਲ ਕੀਤੀ ਹੈ, ਇਹਨਾਂ ਨੇ ਹੁਕਮ ਨਹੀਂ ਮੰਨਿਆ ਅਕਾਲ ਤਖਤ ਸਾਹਿਬ ਦਾ, ਇਹ ਤਾਂ ਅਵਗਿਆ ਕਰ ਰਹੇ ਨੇ, ਉਲੰਘਣਾ ਕਰ ਰਹੇ ਨੇ, ਇਸ ਕਰਕੇ ਇਹਨਾਂ ਨੂੰ ਦੁਬਾਰਾ ਸੱਦੋ। ਤੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ ਕਿਹਾ ਕਿ ਉਹਨਾਂ ਤੇ ਜਿਹੜੀ ਜਾਂਚ ਹੋ ਰਹੀ ਹੈ ਉਹਨੂੰ ਰੋਕੋ, ਉਹਦਾ ਕੋਈ ਮਤਲਬ ਉਹਨਾਂ ਦੇ ਤਾਂ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਸ਼੍ਰੋਮਣੀ ਕਮੇਟੀ ਦੇ। ਇਹ ਸਾਰੀਆਂ ਮੰਗਾਂ ਉਹਨਾਂ ਨੇ ਜਾ ਕੇ ਮੰਨੀਆਂ ਨੇ। ਤੇ ਬਾਹਰ ਆ ਕੇ ਇਹਨਾਂ ਨੇ ਕੀ ਕਿਹਾ ਜਾਂ ਹੋਣਾ ਕੀ ਚਾਹੀਦਾ, ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿਤਾ, ਭਾਈ ਅਸੀਂ ਤਾਂ ਜੋ ਕੁਝ ਕਰਨਾ ਸੀ ਕਰਤਾ, ਹੁਣ ਸੰਗਤ ਦੇਖੇ। ਕੀ ਇਹ ਗੱਲ ਹੈ ਕਿ ਹੁਣ ਬਸ ਉਹਨਾਂ ਨੇ ਕੁਝ ਨਹੀਂ ਕਰਨਾ, ਸੰਗਤ ਹੀ ਦੇਖੂ ਸਭ ਕੁਝ? ਤੋ ਇਹ ਸਾਰੀਆਂ ਗੱਲਾਂ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਤੁਹਾਨੂੰ ਮੈਂ ਅਪੀਲ ਕਰਦਾ ਕਿ ਪਿਆਰੇ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇਹਦੇ ਕਈ ਐਂਗਲ ਨੇ ਇਸ ਸਾਰੀ ਗੱਲਬਾਤ ਦੇ। ਇੱਕ ਤਾਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਗਏ, ਉਹ ਇਕੱਲੇ ਇਹ ਮੈਂਬਰ ਨਹੀਂ, ਇਹ ਤਾਂ ਜਾਣਗੇ ਵਿਰੋਧੀ ਧੜੇ ਦੇ ਨੇ, ਇਹ ਕਹਿ ਸਕਦੇ ਆ। ਸੁਧਾਰ ਲਹਿਰਾਂ ਵੀ ਗਏ ਸੀ, ਜਿਹੜੀ ਸੁਧਾਰ ਲਹਿਰ ਨੇ ਆਪਣਾ ਚੁੱਲ੍ਹਾ ਸਮੇਟਿਆ, ਉਹ ਵੀ ਕਹਿ ਰਹੇ ਨੇ, ਉਹ ਵੀ ਮਿਲੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ, ਜਿਹਦੇ 'ਚ ਇੱਥੇ ਜਿਹੜਾ ਹੈ ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਜਿਹੜੇ ਵਡਾਲਾ ਸਾਹਿਬ, ਗਗਨਜੀਤ ਬਰਨਾਲਾ, ਉਹ ਬਠਿੰਡੇ ਮਿਲ ਕੇ ਆਏ, ਫਿਰ ਗਿਆਨੀ ਰਘਬੀਰ ਸਿੰਘ ਨੂੰ ਕਿਹਾ, ਤੇ ਹੁਣ ਇਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਗਏ।
ਮਤਲਬ ਕਿ ਜਿਹੜੀ 2 ਦਸੰਬਰ ਤੋਂ ਬਾਅਦ ਜਿਹੜੀ ਸਜ਼ਾ ਲਾਈ ਗਈ ਸੀ, ਉਹ ਪੂਰੀ ਨਹੀਂ ਭੁਗਤੀ ਗਈ। ਅਰਦਾਸ ਕਰਾ ਦਿੱਤੀ ਗਈ ਹੈ ਅਕਾਲ ਤਖਤ ਸਾਹਿਬ ਤੇ, ਲੇਕਿਨ ਉਹ ਧਾਰਮਿਕ ਸਜ਼ਾ ਦੀ ਅਰਦਾਸ ਹੈ, ਪੂਰਾ ਹੁਕਮਨਾਮਾ ਲਾਗੂ ਨਹੀਂ ਹੋਇਆ। ਜਿਹੜੀ ਇਹਨਾਂ ਨੇ ਜਾ ਕੇ ਗੱਲ ਕੀਤੀ ਹੈ, ਇਹ ਗੱਲ ਬਿਲਕੁਲ ਸਹੀ ਹੈ ਇਹਨਾਂ ਦੀ ਕਿ ਜੀ ਇਹਨਾਂ ਨੇ ਨਾ ਤਾਂ ਅਸਤੀਫੇ ਪ੍ਰਵਾਨ ਕੀਤੇ। ਅਸਤੀਫਿਆਂ ਦੇ ਵਿੱਚ ਇੱਕ ਸਿਆਸੀ ਖੇਡ ਜਿਹੀ ਚੱਲੀ, ਜਿਹੜੀ ਉਹ ਸਿਆਸੀ ਚਾਲ ਕੀ ਹੁੰਦੀ ਹੈ ਕਿ ਜੀ ਅਸੀਂ 20 ਦਿਨ ਮਿਲ ਗਏ, 20 ਦਿਨ ਤੋਂ ਬਾਅਦ ਫਿਰ ਜਿਹੜਾ ਪੰਦਰਵਾੜਾ, ਸ਼ਹੀਦੀ ਪੰਦਰਵਾੜਾ, ਉਹ ਵੀ ਨਿਕਲ ਗਿਆ ਤੇ ਉਸ ਤੋਂ ਬਾਅਦ ਵੀ ਦੇਖ ਲਓ ਤੁਹਾਡੇ ਸਾਹਮਣੇ ਹਾਲੇ ਵੀ ਕੋਈ ਪਤਾ ਨਹੀਂ। ਸਰਗਰਮੀ ਸ਼ੁਰੂ ਕਰਤੀ ਹੈ ਸੁਖਬੀਰ ਸਿੰਘ ਬਾਦਲ ਨੇ। ਕੱਲ੍ਹ ਮੋਹਾਲੀ ਦੇ ਵਿੱਚ ਉੱਥੇ ਉਹਨਾਂ ਦੇ ਮੈਂਬਰ ਹੈ ਕੁਲਦੀਪ ਕੌਰ, ਉਹਦੇ ਘਰ ਗਏ ਸੀ, ਉਹਦੀ ਮਾਤਾ ਦਾ ਅਫਸੋਸ ਕਰਨ ਉਹਨਾਂ ਦੀ ਉੱਥੇ ਗਏ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ ਅਕਾਲੀ ਦਲ ਨੂੰ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ 'ਚ ਜਿਹੜੇ ਬੈਠੇ ਨੇ ਖਡੂਰ ਸਾਹਿਬ ਦੇ ਸਾਂਸਦ, ਉਹਨਾਂ ਦੇ ਪਿਤਾ ਜੀ ਬੜੀ ਸਰਗਰਮੀ ਕਰ ਰਹੇ ਨੇ, ਪੰਜਾਬ ਬਚਾਓ ਪੰਥ ਬਚਾਓ ਰੈਲੀ ਕਰ ਰਹੇ ਨੇ, ਇੱਕ ਪਾਰਟੀ ਦਾ ਨਵੀਂ ਦਾ ਐਲਾਨ ਕਰਨਾ ਹੈ, ਨਾਲ ਸਰਬਜੀਤ ਸਿੰਘ ਖਾਲਸਾ ਹੈ, ਤੇ ਇਹਨਾਂ ਨੇ ਵੀ ਐਲਾਨ ਕਰਤਾ ਕਿ ਅਸੀਂ ਵੀ ਉੱਥੇ ਕਰਾਂਗੇ। ਤੇ ਦਲਜੀਤ ਸਿੰਘ ਚੀਮਾ ਨੇ ਖਾਸ ਤੌਰ ਤੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਉੱਥੇ ਸੰਬੋਧਨ ਕਰਨਗੇ। ਹਾਲਾਂਕਿ ਹਲੇ ਕੋਈ ਕੋਈ ਗੱਲ ਨਹੀਂ ਹੋਈ, ਜਿਹੜੀ ਹੁਕਮਨਾਮੇ ਦੀ ਤਾਂ ਪੂਰੀ ਪਾਲਣਾ ਨਹੀਂ ਹੋਈ, ਨਾ ਹੀ ਉਹ ਹੁਣ ਪ੍ਰਧਾਨ ਨੇ ਕਿਉਂਕਿ ਅਸਤੀਫਾ ਦੇ ਚੁੱਕੇ ਨੇ। ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਬੁਲਾਈ, ਵੀ ਇਹਨੇ ਤਾਂ ਹੁਣ ਤਾਂ ਟਾਈਮ ਵੀ ਨਹੀਂ ਦਿੱਤਾ ਜਿਹੜਾ ਅਕਾਲ ਤਖਤ ਸਾਹਿਬ ਨੇ। ਤੇ ਪਹਿਲਾਂ ਇਹ ਕਿਹਾ ਸੀ, ਇੱਕ ਮੀਟਿੰਗ ਬੁਲਾਈ ਜਦੋਂ ਵਫਾਦਾਰਾਂ ਦੀ ਆਪਣੇ ਘਰ, ਉਦੋਂ ਕਿਹਾ ਸੀ ਵੀ ਅਸਤੀਫਾ ਤਾਂ ਚਲੋ ਪ੍ਰਵਾਨ ਕਰ ਲੈਣੇ, ਲੇਕਿਨ ਕਮੇਟੀ ਵਾਲੀ ਗੱਲ ਨਹੀਂ ਬਣਦੀ, ਕਿਉਂਕਿ ਉਹਦੇ 'ਚ ਜਿਹੜਾ ਉਹ ਵੀ ਸਿਆਸੀ ਅੜਚਨ ਹੀ ਲੱਗਦੀ ਹੈ, ਕਾਨੂੰਨੀ ਅੜਚਨ ਨਾਲੋਂ ਸਿਆਸੀ ਅੜਚਨ ਜ਼ਿਆਦਾ ਹੈ। ਕਾਨੂੰਨੀ ਅੜਚਨ ਤਾਂ ਤੁਹਾਡੇ ਮੈਨੂੰ ਕੱਲ੍ਹ ਕੁਸ਼ਲਪਾਲ ਸਿੰਘ ਮਾਨ ਦੱਸ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਇਹ ਕੰਮ ਦੇਖਦੇ ਨੇ, ਉਹ ਕਹਿੰਦੇ ਅਸੀਂ ਦੇਖੋ ਲਗਾਤਾਰ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤਸਰ ਐਲਾਨਨਾਮੇ ਤੋਂ ਬਾਅਦ ਸਾਡੀ ਪਾਰਟੀ ਬਣੀ ਸੀ, ਸਾਨੂੰ ਤਾਂ ਕਦੇ ਕਿਸੇ ਨੇ ਰੋਕਿਆ ਨਹੀਂ। ਤੋ ਇਸ ਕਰਕੇ ਇਹ ਕਹਿੰਦੇ ਬਹਾਨੇਬਾਜ਼ੀ ਹੈ ਸਾਰੇ ਕਹਿੰਦੇ ਨੇ। ਮੈਂ ਚਲੋ ਮਨਜੀਤ ਸਿੰਘ ਖਹਿਰਾ ਤਾਂ ਕਹਿ ਹੀ ਰਿਹਾ ਤੇ ਵੀ ਇਹਦੇ 'ਚ ਕੁਛ ਨਹੀਂ ਹੈ, ਲੇਕਿਨ ਅਦਰਵਾਈਜ਼ ਵੀ ਲੋਕਾਂ ਦੇ ਮਨਾਂ 'ਚ ਵੀ ਇਹ ਹੈ ਕਿ ਇਹ ਇੱਕ ਬਹਾਨੇਬਾਜ਼ੀ ਹੈ ਕਿ ਉਹ ਇਸ ਬਹਾਨੇ ਨਾਲ ਜੀ ਕਾਨੂੰਨੀ ਅੜਚਨ ਹੈ ਤਾਂ ਉਹਨਾਂ ਨੇ ਇਹ ਮੁਨਕਰ ਹੀ ਹੋ ਗਏ ਕਿਸਮ ਦਾ, ਕਿਉਂਕਿ ਜਿਸ ਤਰੀਕੇ ਨਾਲ ਆ ਕੇ ਦਲਜੀਤ ਸਿੰਘ ਚੀਮਾ ਨੇ ਟੀਵੀ ਚੈਨਲਾਂ ਤੇ ਇਹ ਗੱਲ ਰੱਖੀ ਹੈ ਜੀ, ਬੜੇ ਮੁਸ਼ਕਿਲ ਹੈ, ਅਸੀਂ ਜਥੇਦਾਰ ਸਾਹਿਬ ਨੂੰ ਕਹਿਤਾ, ਉੱਤੋਂ ਉੱਤੋਂ ਤਾਂ ਕਹਿੰਦੇ ਨੇ ਅਸੀਂ ਉਹਨਾਂ ਦੀ ਸਾਰੀ ਪ੍ਰਵਾਨ ਕਰਦੇ ਹਾਂ, ਲੇਕਿਨ ਇਹ ਪ੍ਰਵਾਨਗੀ ਤਾਂ ਬਿਲਕੁਲ ਨਹੀਂ ਹੈ। ਤੇ ਦੂਜੀ ਅਸਤੀਫਾ ਤਾਂ ਦਿੱਤੇ ਹੋਏ ਸੀ, ਉਹ ਤਾਂ ਵਰਕਿੰਗ ਕਮੇਟੀ ਨੇ ਪ੍ਰਵਾਨ ਕਰਨਾ ਸੀ, ਉਹ ਵੀ ਨਹੀਂ ਜਿਹੜਾ ਪ੍ਰਵਾਨ ਕੀਤਾ। ਇਸ ਕਰਕੇ ਉਹ ਉੱਥੇ ਵੀ ਜਿਹੜੀ ਹੈ ਗੜਬੜ ਹੋਈ ਹੈ ਇਸ ਕਿਸਮ ਦੀ, ਇਹ ਆਪਾਂ ਨੂੰ ਦੇਖਣਾ ਪਏਗਾ ਜਿਸ ਕਿਸਮ ਦੀ ਕਹਾਣੀ ਚੱਲ ਰਹੀ ਹੈ। ਹੁਣ ਇਹ ਸਾਰੇ ਦੇ ਹਾਲਾਤ 'ਚ ਜਦੋਂ ਆ ਕੇ ਇਹ ਮੈਂਬਰ ਜਿਹੜੇ ਨੇ ਪੰਜੋਲੀ ਸਾਹਿਬ ਵੀ, ਉਹਨਾਂ ਨੇ ਵੀ ਪ੍ਰੈਸ ਨੂੰ ਐਡਰੈਸ ਕੀਤਾ ਔਰ ਦੂਸਰੇ ਐਡਰੈਸ ਕੀਤਾ ਜਸਵੰਤ ਸਿੰਘ ਪੁਰਾਣ ਨੇ। ਦੋਨਾਂ ਨੇ ਆ ਕੇ ਤਾਂ ਇਹ ਕਿਹਾ ਕਿ ਸਾਡੀ ਗੱਲ ਬਹੁਤ ਚੰਗੀ ਤਰ੍ਹਾਂ ਸੁਣੀ ਜਥੇਦਾਰ ਸਾਹਿਬ ਨੇ, ਤੇ ਉਹ ਕਹਿੰਦੇ ਨੇ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਅਸੀਂ ਗੱਲ ਕੀਤੀ ਸੀ, ਉਹ ਵੀ ਸਾਨੂੰ ਲਿਖ ਕੇ ਦੇ ਦਿਓ, ਅਸੀਂ ਲਿਖ ਕੇ ਲੈ ਕੇ ਗਏ ਸੀ, ਉਹ ਅਸੀਂ ਦੇਤਾ। ਦੂਜਾ ਅਸੀਂ ਕਿਹਾ ਕਿ ਇਹ ਤਾਂ ਅਕਾਲ ਤਖਤ ਤੇ ਜਿਹੜੀ ਉਲੰਘਣਾ ਕੀਤੀ ਹੈ, ਇਹਨਾਂ ਨੂੰ ਦੁਬਾਰਾ ਸੱਦੋ, ਤੇ ਉਹ ਕਹਿੰਦੇ ਵੀ ਇਹ ਸਾਡੀ ਗੱਲ ਉਹਨਾਂ ਨੇ ਸੁਣੀ, ਅਸੀਂ ਆਪਦੀ ਗੱਲ ਕਹਿ ਕੇ ਆ ਗਏ। ਪਰ ਇਹ ਵੀ ਪਤਾ ਲੱਗਿਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਵੀ ਕਿਹਾ ਜੀ ਅਸੀਂ ਤਾਂ ਜੋ ਕੁਝ ਕਰਨਾ ਸੀ ਹੁਣ ਕਰਤਾ, ਤੇ ਹੁਣ ਤਾਂ ਜਿਹੜਾ ਹੈ ਤੁਸੀਂ ਇਹ ਤਾਂ ਸੰਗਤ ਦੇਖੇ। ਯਾਨੀ ਉਹ ਜਿਹੜੀ ਗੱਲ ਮੈਂ ਲਗਾਤਾਰ ਕਰਦਾ ਆ ਰਿਹਾ ਕਿ ਵੀ ਇਹ ਤਾਂ ਉਹੀ ਗੱਲ ਕਰ ਰਹੇ ਨੇ ਵੀ ਅਸੀਂ ਤਾਂ ਭਾਈ ਜਾਣਾ ਨਹੀਂ, ਤੇ ਫਿਰ ਤਾਂ ਸ਼ਾਹ ਮੁਹੰਮਦ ਨੂੰ ਯਾਦ ਕਰਨਾ ਪੈਣਾ, ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ, ਫਿਰ ਤਾਂ ਖਾਲਸਾ ਪੰਥ ਹੀ ਦੇਖੇ। ਪਰ ਦੂਜੇ ਪਾਸੇ ਜਿਹੜੇ ਇੱਕ ਸਾਬਕਾ ਜਥੇਦਾਰ ਨੇ, ਮੈਂ ਉਹਨਾਂ ਦੇ ਸੁਣ ਰਿਹਾ ਸੀ, ਗਿਆਨੀ ਕੇਵਲ ਸਿੰਘ, ਉਹ ਕਹਿੰਦੇ ਜੀ ਬਿਲਕੁਲ ਨਹੀਂ, ਕਿਉਂਕਿ ਉਹ ਜਥੇਦਾਰ ਰਹੇ ਨੇ, ਇਹ ਜਥੇਦਾਰ ਦੇ ਪ੍ਰੋਵੀਜ਼ਨ 'ਚ ਹੈ, ਉਹਨਾਂ ਨੇ ਬੁਲਾਇਆ, ਉਹਨਾਂ ਨੇ ਤਲਬ ਕੀਤੇ ਸੀ, ਉਹਨਾਂ ਨੇ ਸਜ਼ਾ ਲਾਈ ਸੀ। ਜੇ ਹੁਣ ਸਜ਼ਾ ਜਿੰਨਾ ਚਿਰ ਪੂਰੀ ਨਹੀਂ ਹੁੰਦੀ, ਇਹ ਜ਼ਿੰਮੇਵਾਰੀ ਹੈ ਉਹ ਬੁਲਾ ਕੇ ਕਹਿਣ ਕਿ ਤੁਸੀਂ ਸਜ਼ਾ ਜਿਹੜੀ ਹੈ ਆਪਣੀ ਤਨਖਾਹ ਪੂਰੀ ਕਰੋ, ਨਹੀਂ ਫਿਰ ਉਹ ਲੋਕ ਬਿਆਨ ਤਾਂ ਦੇਣ ਨਾ ਵੀ ਇਹਨਾਂ ਨੇ ਸਜ਼ਾ ਨਹੀਂ ਪੂਰੀ ਕੀਤੀ। ਤੇ ਇਹ ਕਹਿਣਾ ਕਿ ਵੀ ਹੁਣ ਸੰਗਤ ਦੇਖੇ, ਇਹ ਗੱਲ ਨਹੀਂ ਬਣਦੀ। ਇਹਦੇ ਨਾਲ ਤਾਂ ਬਹੁਤ ਵੱਡਾ ਨੁਕਸਾਨ ਅਕਾਲ ਤਖਤ ਸਾਹਿਬ ਨੂੰ ਵੀ ਜਿਹੜਾ ਹੋ ਜਾਣਾ ਹੈ। ਉਹਨਾਂ ਦੀ ਸਾਖ ਜਿਹੜੀ ਹੈ, ਜਿਹੜੀ ਬਣੀ ਸੀ 2 ਦਸੰਬਰ ਨੂੰ, ਉਹ ਬਿਲਕੁਲ ਉਹ 'ਤੇ ਕਾਫੀ ਖੋਰਾ ਲੱਗ ਜਾਣਾ ਹੈ। ਜੇ ਉਹ ਇਹ ਕਹਿੰਦੇ ਨੇ, ਗਿਆਨੀ ਕੇਵਲ ਸਿੰਘ ਦਾ ਇਹ ਕਹਿਣਾ ਹੈ ਕਿ ਇਸ ਤਰ੍ਹਾਂ ਨਹੀਂ, ਉਹਨਾਂ ਨੂੰ ਦੁਬਾਰਾ ਬੁਲਾਇਆ ਜਾ ਸਕਦਾ, ਉਹਨਾਂ ਤੋਂ ਕਿਹਾ ਜਾ ਸਕਦਾ ਕਿ ਤੁਸੀਂ ਆਪਣੀ ਸਜ਼ਾ ਪੂਰੀ ਨਹੀਂ ਕੀਤੀ। ਇਹ ਉਹਨਾਂ ਦਾ ਪੱਖ ਹੈ ਗਿਆਨੀ ਕੇਵਲ ਸਿੰਘ ਦਾ। ਉਹ ਇਹ ਕਹਿੰਦੇ ਨੇ ਕਿ ਇਹਨਾਂ ਨੂੰ, ਜਥੇਦਾਰ ਸਾਹਿਬ ਨੂੰ ਬੁਲਾਉਣਾ ਚਾਹੀਦਾ। ਉਹਨਾਂ ਦਾ ਇੱਕ ਗੱਲ ਤੇ ਮੈਨੂੰ ਦਮ ਲੱਗਿਆ, ਉਹ ਇੱਕ ਦਲੀਲ ਦਿੰਦੇ ਨੇ, ਕਹਿੰਦੇ ਅਸਲ ਦੇ ਵਿੱਚ ਇਹ ਸਾਰੇ ਜਿਹੜੀ ਗੱਲਬਾਤ ਸੀ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਸਟੈਂਡ ਲੈ ਰਹੇ ਸੀ। ਉਹਨਾਂ ਦਾ ਮੁਤਾਬਕ ਇਹ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਕਾਫੀ ਉਤਰਾਅ ਚੜ੍ਹਾਅ ਦੇਖ ਲਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਗੱਲ ਸਮਝ ਆ ਗਈ ਕਿ ਜੇ ਸੱਚਮੁੱਚ ਹੀ ਪੰਥ ਦੀ ਸੇਵਾ ਕਰਨੀ ਹੈ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਜਿਉਂਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਤਾਂ ਜਿਉਂਦਾ ਹੋਊ ਜੋ ਆਮ ਸਿੱਖਾਂ ਦੀ ਪਾਰਟੀ ਬਣੂ, ਆਮ ਲੋਕਾਂ ਦੀ ਪਾਰਟੀ ਬਣੂ। ਇਹ ਗੱਲ ਉਹਨਾਂ ਨੇ ਪਹਿਲਾਂ ਵੀ ਕਹੀ ਸੀ ਕਿ ਜੀ ਇਹ ਕਾਕਿਆਂ ਜਗੀਰਦਾਰਾਂ ਦੀ ਪਾਰਟੀ ਨਹੀਂ, ਅਮੀਰਾਂ ਦੀ ਪਾਰਟੀ ਨਹੀਂ, ਇਹ ਤਾਂ ਆਮ ਜਥੇਦਾਰਾਂ ਦੀ, ਗਰੀਬ ਕਿਸਾਨਾਂ ਦੀ, ਕਿਰਤੀਆਂ ਦੀ ਪਾਰਟੀ ਹੁੰਦੀ ਸੀ। ਉਸ ਪਾਸੇ ਇਸ਼ਾਰਾ ਕੀਤਾ ਸੀ ਉਹਨਾਂ ਨੇ ਪਹਿਲਾਂ ਜਦੋਂ ਜਥੇਦਾਰ ਹੁੰਦੇ ਸੀ। ਤਾਂ ਉਹ ਆਪਦਾ ਸਟੈਂਡ ਉਹਨਾਂ ਦਾ ਸੀ, ਤਨਖਾਹੀਆ ਕਰਾਰ ਦੇਣ ਤੋਂ ਲੈ ਕੇ ਹੁਣ ਤੱਕ। ਤੇ ਜਿੰਨਾ ਚਿਰ ਉਹ ਬੈਠਦੇ ਨੇ ਪੰਜ ਸਿੰਘ ਸਾਹਿਬਾਨਾਂ 'ਚ ਜੇ ਮੀਟਿੰਗ ਹੁੰਦੀ ਹੈ, ਓਨਾ ਚਿਰ ਫਿਰ ਇਹ ਮਸਲਾ ਜਿਹੜਾ ਉਹਨਾਂ ਦੇ ਲਈ ਉਲਝਿਆ ਰਹਿਣਾ ਹੈ ਤੇ ਉਹਨਾਂ ਨੇ ਇਹ ਸਟੈਂਡ ਲੈਣਾ ਕਿ ਤੁਸੀਂ ਸਜ਼ਾ ਪੂਰੀ ਕਰੋ। ਤੇ ਜੇ ਉਹਨਾਂ ਨੂੰ ਲਾਂਭੇ ਕੀਤਾ ਜਾਂਦਾ, ਉਹਨਾਂ ਦੇ ਗਿਆਨੀ ਕੇਵਲ ਸਿੰਘ ਦੇ ਕਹਿਣ ਦੇ ਮੁਤਾਬਕ ਬਾਕੀ ਜਥੇਦਾਰ ਸਾਹਿਬਾਨ ਨੂੰ ਇਹ ਮੈਨੇਜ ਕਰ ਸਕਦੇ ਨੇ, ਇਹ ਉਹਨਾਂ ਦਾ ਕਹਿਣਾ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਕਰਕੇ ਉਹਨਾਂ ਨੇ ਅਲੱਗ ਕੀਤਾ ਜਾਂ ਉਹਨੂੰ ਲਾਂਭੇ ਕੀਤਾ, ਕਿਉਂਕਿ ਉਹਨਾਂ ਨੇ ਇਹ ਕਿਹਾ ਮੈਂ ਤਾਂ ਅਸਤੀਫਾ ਤਾਂ ਦੇਣਾ ਨਹੀਂ, ਕੱਢਣਾ ਕੱਢ ਦਿਓ। ਤੇ ਉਹਨਾਂ ਨੇ ਆਪਦਾ ਹੁਣ ਸਟੈਂਡ ਇਹ ਰੱਖ ਲਿਆ ਕਿ ਠੀਕ ਹੈ, ਜੇ ਕੱਢਣਾ ਕੱਢ ਦਿਓ। ਜਿਵੇਂ ਉਹਨਾਂ ਨੇ ਖੁਦ ਕਿਹਾ ਕਿ ਮੈਨੂੰ ਤੋਰੀ ਵਾਂਗ ਲਮਕਾ ਰਹੇ ਨੇ, ਜਾਣਬੁੱਝ ਕੇ ਕਰ ਰਹੇ ਨੇ। ਵੈਸੇ ਹੈ ਤਾਂ ਬੜੀ ਹੈਰਾਨੀ ਦੀ ਗੱਲ ਕਿ ਭੰਬਲ ਭੂਸਾ ਜਿਹਾ ਪਿਆ ਹੋਇਆ ਕਿ ਪਹਿਲਾਂ ਤਾਂ ਕਹਿੰਦੇ ਹੰਗਾਮੀ ਮੀਟਿੰਗ ਬੁਲਾ ਲਈ, ਬਹੁਤ ਜ਼ਰੂਰੀ ਹੁੰਦਾ ਜਿਵੇਂ, ਉਹਦੇ 'ਚ ਜਾਂਚ ਕਮੇਟੀ ਬਣਾ ਲਈ, ਉਸ ਤੋਂ ਬਾਅਦ ਹੁਣ ਇੱਕ ਮਹੀਨਾ ਹੋਰ ਵੀ ਦਿੱਤਾ, ਡੇਢ ਮਹੀਨੇ ਲਈ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਇੱਧਰ ਨੂੰ ਹੋ ਜਾਓ। ਤੋਂ ਇਹ ਸਾਰੀ ਗੱਲਬਾਤ 'ਚ ਆਪਾਂ ਨੂੰ ਲੱਗਦਾ ਤਾਂ ਇਹ ਹੈ ਕਿ ਜਾਣਬੁੱਝ ਕੇ ਸਾਰਾ ਕੁਝ ਹੋ ਰਿਹਾ ਹੈ ਕਿ ਉਹਨਾਂ ਨੂੰ ਲਾਂਭੇ ਰੱਖਣ ਲਈ ਵੀ ਉਹ ਮੀਟਿੰਗ 'ਚ ਨਾ। ਉਹ ਇਹ ਗੱਲ ਉਹਨਾਂ ਨੇ ਕਹਿ ਵੀ ਦਿੱਤੀ, ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤੀ ਸੀ, ਕਹਿੰਦੀ ਮੈਂ ਪਾਪਾਂ ਦਾ ਭਾਗੀ ਨਹੀਂ ਬਣੂੰਗਾ ਜੇ ਇਹ ਸਾਰਾ ਕੁਝ ਬਦਲਾਉਣ ਆਉਣਗੇ। ਤੋ ਇਹ ਸਾਰਾ ਕੁਝ ਹੁਣ ਅਕਾਲ ਤਖਤ ਸਾਹਿਬ ਤੇ ਆ ਗਿਆ ਦੁਬਾਰਾ। ਇਹ ਜਿਹੜੀ ਕਮੇਟੀ ਦੇ ਮੈਂਬਰ ਗਏ, ਇਹਨਾਂ ਦੇ ਰਾਹੀਂ ਇੱਕ ਵਾਰ ਗੱਲ ਫੇਰ ਉੱਠ ਖੜ੍ਹੀ, ਤਾਂ ਹੀ ਮੀਡੀਆ 'ਚ ਉੱਠ ਰਹੀ ਹੈ, ਤਾਂ ਹੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਜਿਹੜਾ ਇਹ ਮਸਲਾ ਹੈ ਇਹ ਹੁਣ ਕੀ ਚਾਹੁੰਦੇ ਕੀ ਨੇ। ਇਹ ਚਾਹੁੰਦੇ ਨੇ ਕਿ ਜਿੰਨਾ ਕੁਛ ਹੋਣਾ ਸੀ ਹੋ ਗਿਆ, ਸੁਖਬੀਰ ਸਿੰਘ ਬਾਦਲ ਸਰਗਰਮ ਹੋ ਗਏ, ਮੁੜ ਉਹਨਾਂ ਨੂੰ ਪ੍ਰਧਾਨਗੀ ਉਹਨਾਂ ਦੀ ਕਾਇਮ ਰਹੂਗੀ। ਇਹ ਸਾਰਾ ਜਿਹੜਾ ਗਰੁੱਪ ਹੈ ਦਲਜੀਤ ਸਿੰਘ ਚੀਮਾ ਤੇ ਸਾਰੇ ਜਿਹੜੇ ਨਾਲ ਨੇ ਉਹਨਾਂ ਦੇ, ਇਹ ਚੱਲਣਗੇ। ਇਹਨਾਂ ਨੂੰ ਲੱਗਦਾ ਕਿ ਇਸ ਤਰੀਕੇ ਨਾਲ ਗੱਲ ਜਿਹੜੀ ਹੈ ਅੱਗੇ ਵਧਜੂ। ਲੇਕਿਨ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਹੁਣ ਇੱਕ ਲਾਂਛਨ ਜਿਹੜਾ ਲੱਗੂਗਾ ਕਿ ਤੁਸੀਂ ਅਕਾਲ ਤਖਤ ਸਾਹਿਬ ਦਾ ਕਹਿਣਾ ਨਹੀਂ ਮੰਨਿਆ, ਉਹਨਾਂ ਦੇ ਹੁਕਮਾਂ ਦੀ ਅਦੁੱਲੀ ਕੀਤੀ ਹੈ, ਉਲੰਘਣਾ ਕੀਤੀ ਹੈ, ਅਵਗਿਆ ਕੀਤੀ ਹੈ, ਇਸ ਕਰਕੇ ਤੁਹਾਨੂੰ ਜਿਨ੍ਹਾਂ ਨੇ ਆਪ ਹੀ ਜਥੇਦਾਰ ਲਾਏ ਹੋਣ, ਜਿਨ੍ਹਾਂ ਦੇ ਆਪ ਇਹ ਸੰਸਥਾ ਹੋਵੇ, ਉਹੀ ਉਹਦੀ ਜਿਹੜਾ ਹੈ ਅਵਗਿਆ ਕਰਨ। ਇਸ ਕਰਕੇ ਲੋਕਾਂ ਨੇ ਤੁਹਾਨੂੰ ਪਹਿਲਾਂ ਹੀ ਬੇਅਦਬੀ ਦੇ ਮਾਮਲੇ 'ਚ, ਹੁਣ ਇੱਕ ਹੋਰ ਜਿਹੜੀ ਇਹ ਵੀ ਬੇਅਦਬੀ ਹੈ ਨਾ ਇੱਕ ਕਿਸਮ ਦੀ ਅਕਾਲ ਤਖਤ ਸਾਹਿਬ ਦੀ, ਉਸ ਮਾਮਲੇ 'ਚ ਲੋਕਾਂ ਨੇ ਮਾਫ ਨਹੀਂ ਕਰਨਾ। ਜੇ ਸੱਚਮੁੱਚ ਹੀ ਅਕਾਲੀ ਦਲ ਚਾਹੁੰਦਾ ਕਿ ਉਹ ਜਿਹੜਾ ਹੈ ਮੁੜ ਸੁਰਜੀਤ ਹੋਵੇ, ਦੁਬਾਰਾ ਉਸੇ ਪੋਜੀਸ਼ਨ 'ਚ ਆਵੇ, ਲੋਕ ਵੀ ਚਾਹੁੰਦੇ ਨੇ, ਸਾਰੇ ਚਾਹੁੰਦੇ ਨੇ ਪੰਜਾਬ ਤੇ ਪੰਥ ਦੇ ਹਿੱਤ ਲਈ ਅਕਾਲੀ ਦਲ ਤਕੜਾ ਹੋਣਾ ਚਾਹੀਦਾ। ਉਹਦੇ ਲਈ ਤਰੀਕੇ ਬੜੇ ਨੇ। ਚਲੋ ਜੇ ਇਹਨਾਂ ਦੀ ਇਹ ਵੀ ਗੱਲ ਮੰਨ ਲਈਏ ਤੇ ਝੁੰਦਾ ਕਮੇਟੀ ਲਾਗੂ ਕਰਨ ਤੋਂ ਕਿਸੇ ਨੇ ਨਹੀਂ ਰੋਕਿਆ, ਉਹ ਉਸ ਤਰੀਕੇ ਨਾਲ ਤੁਸੀਂ ਬਣਾ ਲਓ, ਜਿਹੜੀ ਮੈਂਬਰਸ਼ਿਪ ਆ ਸਹੀ ਕਰੋ, ਅਸਲੀ ਮੈਂਬਰਸ਼ਿਪ ਜਿਹੜੇ ਬਣਨਾ ਚਾਹੁੰਦੇ ਨੇ ਉਹ ਮੈਂਬਰ ਬਣਨ। ਤੇ ਹੁਣ ਲੋਕ ਤਾਂ ਤਿਆਰ ਬੈਠੇ ਸੀ, ਰਵਿੰਦਰ ਸਿੰਘ ਫੂਲਕਾ ਵਰਗੇ ਵੀ ਅੱਗੇ ਆ ਗਏ ਸੀ। ਪਰ ਮੇਰਾ ਖਿਆਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਚਾਹੁੰਦਾ ਕਿ ਉਹੋ ਜਿਹੇ ਡੈਲੀਗੇਟ ਬਣ ਜਾਏ, ਸਾਡੇ ਵਫਾਦਾਰ ਹੋਣ ਤੇ ਦੁਬਾਰਾ ਪ੍ਰਧਾਨਗੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਨੂੰ ਮਿਲ ਜੇ। ਤੋ ਇਸ ਕਿਸਮ ਦੀਆਂ ਗੱਲਾਂ ਚੱਲਦੀਆਂ ਨੇ। ਪਰ ਜੇ ਸਾਰਾ ਕੁਝ ਹੀ ਸਹੀ ਕਰਨਾ ਤਾਂ ਇਹ ਤਾਂ ਦੇਖਣਾ ਪਏਗਾ ਸਾਨੂੰ ਕਿ ਅਕਾਲੀ ਦਲ ਤਾਂ ਹੀ ਹੋਏਗਾ ਮੁੜ ਸੁਰਜੀਤ, ਜੇ ਇਹ ਅਕਾਲ ਤਖਤ ਸਾਹਿਬ ਵੱਲ ਪਿੱਠ ਨਹੀਂ ਕਰਨਗੇ ਅਤੇ ਸੱਚਮੁੱਚ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਾਇਮ ਰਹੇਗਾ ਤੇ ਜਿਹੜੇ ਅੱਧ ਪਚੱਧਾ ਜਿਹਾ ਇਹਨਾਂ ਨੇ ਮੰਨਿਆ ਹੋਇਆ ਹੁਕਮਨਾਮੇ ਨੂੰ, ਤਨਖਾਹ ਨੂੰ, ਸਜ਼ਾ ਜਿਹੜੀ ਭੁਗਤੀ ਹੈ, ਜਿਹੜੀ ਰਹਿੰਦੀ ਸਜ਼ਾ ਹੈ, ਉਹ ਵੀ ਸਹੀ ਤਰੀਕੇ ਨਾਲ ਭੁਗਤਣ, ਤਾਂ ਹੀ ਗੱਲ ਬਣਦੀ ਹੈ, ਨਹੀਂ ਤਾਂ ਫਿਰ ਬੜੀ ਮੁਸ਼ਕਲ ਹੋ ਜਾਏਗੀ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।